ਮੇਰੀ ਗੱਲ ਸੁਣੋ, ਆਪਾਂ ਇੱਥੇ ਆ ਤੇ ਗਏ ਆ ਨਾ, ਪਰ ਇੱਥੇ ਆਏ ਆਪਾਂ ਸਿਰਫ ਰੁਪਿੰਦਰ ਦੇ ਮੂੰਹ ਨੂੰ ਆ, ਠੀਕ ਆ? ਜੇ ਮੰਮੀ ਹੁਣੇ ਕੋਈ ਗੱਲ ਕਰਨ, ਜਵਾਬ ਨਹੀਂ ਦੇਣਾ।
ਨਹੀਂ ਨਹੀਂ, ਮੈਂ ਨਹੀਂ ਕੋਈ ਵੀ ਗੱਲ ਕਰਦੀ।
ਹਾਂ, ਪਤਾ ਕਿਉਂ? ਜੇ ਅਸੀਂ ਤੇ ਇੱਥੇ ਘੜੀ ਦੀ ਘੜੀ ਰਹਿਣਾ ਵਾ, ਜਦੋਂ ਪ੍ਰਾਹੁਣੇ ਚੱਲ ਗਏ ਆਪਾਂ ਨਾਲ ਹੀ ਚੱਲ ਜਾਣਾ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਭਾਬੀ, ਤੁਸੀਂ ਤੁਸੀਂ ਕਦੋਂ ਦੇ ਆਏ?
ਹਾਂਜੀ, ਬਸ ਇਦਾਂ ਹੀ। ਹੋਰ ਠੀਕ ਠਾਕ?
ਸਾਰੇ ਨਾ ਕਿੰਨੀ ਚਾਈਂ ਚਾਈਂ ਤਿਆਰ ਹੋਣਦੇ ਆ ਵੀ ਅਸੀਂ ਵਾਂਡੇ ਜਾਣਾ ਆ, ਤੇ ਜੇ ਉੱਥੇ ਜਾ ਕੇ ਤੁਹਾਨੂੰ ਪਤਾ ਲੱਗਿਆ ਵੀ ਜੋਬਨਵੀਰ ਤੇ ਘਰ ਹੈ ਨਹੀਂ ਆ, ਤੇ ਇਹਨਾਂ ਦੇ ਦਿਲ ਤੇ ਕੀ ਬੀਤੂਗੀ ਸਾਰਿਆਂ ਦੇ। ਹੁਣ ਕੀ ਕਰਾਂ ਮੈਂ? ਮੇਰਾ ਤੇ ਮਾਸਾ ਤਿਆਰ ਹੋਣ ਨੂੰ ਦਿਲ ਨਹੀਂ ਕਰਨ ਦਿਆ, ਤੇ ਇਹਨਾਂ ਨੇ ਫੇਰ ਮੇਰੇ ਵੱਲ ਆ ਜਾਣਾ, ਤੂੰ ਤਿਆਰ ਨਹੀਂ ਹੋਣ ਦੀ। ਬਹਾਨਾ ਮਾਰ ਦੇਣਾ ਕੋਈ ਨਾ ਕੋਈ। ਮੈਂ ਕੀ ਕਰਾਂ ਹੁਣ ਦੱਸ?
ਰੁਪਿੰਦਰ, ਤੂੰ ਇਦਾਂ ਬੈਠੀ ਆ, ਸਾਰੇ ਜਣੇ ਤਿਆਰ ਹੋ ਗਏ ਆ।
ਆ ਜਾਓ। ਤਿਆਰ ਤੇ ਹੋ ਗਏ ਆ।
ਹੂੰ।
ਐਵੇਂ ਨਾ ਸਿਹਤ ਜੀ ਨਹੀਂ ਠੀਕ ਹੈਗੀ ਐ ਥੋੜੀ ਜੀ।
ਕਿਉਂ, ਕੀ ਹੋਇਆ ਵਾ?
ਇੱਕ ਤੇ ਨਾ ਜ਼ੁਕਾਮ ਜਿਹਾ ਹੋ ਗਿਆ ਤੇ ਨਾਲੇ ਸਿਰ ਦਰਦ ਹੋਈ ਜਾਂਦੀ ਆ।
ਤੇ ਤੂੰ ਜਾਂ ਤੇ ਫਿਰ ਸਾਨੂੰ ਸਵੇਰੇ ਦੱਸ ਦਿੰਦੀ, ਹੁਣ ਸਾਰੇ ਜਣੇ ਤਿਆਰ ਹੋ ਗਏ ਆ ਤੇ ਕੋਈ ਗੱਲ ਨਹੀਂ, ਰਾਹ ਚੋਂ ਲੈ ਲਾਂਗੇ ਦਵਾਈ।
ਮੈਂ ਕਿਹਾ ਐਵੇਂ ਉੱਥੇ ਜਾ ਕੇ ਵੀ ਚੁੱਪ ਕਰਕੇ ਬੈਠੀ ਰਹੂੰਗੀ। ਇਹ ਆ ਕਿ ਸਰੀਰ ਠੀਕ ਠਾਕ ਹੋਵੇ ਨਾ, ਫੇਰ ਹੀ ਮਜ਼ਾ ਆਉਂਦਾ ਵਾ।
ਹੁਣ ਚੱਲ ਕੋਈ ਗੱਲ ਨਹੀਂ, ਗੱਡੀ ਤੇ ਜਾਣਾ ਵਾ, ਰਾਹ ਚੋਂ ਅਸੀਂ ਦਵਾਈ ਲੈ ਲਾਂਗੇ।
ਚੱਲ ਹੈ ਤੇ ਸਹੀ ਆ, ਪਰ ਐਵੇਂ ਇਦਾਂ ਦਿਲ ਨਹੀਂ ਕਰਦਾ ਹੈਗਾ ਜਾਣ ਨੂੰ। ਇੰਨੇ ਚਿਰ ਬਾਅਦ ਤੇ ਜਾਣਾ ਆ।
ਉਹ ਚੱਲ ਕੋਈ ਗੱਲ ਨਹੀਂ, ਅਸੀਂ ਕਿਤੇ ਓਪਰੇ ਥਾਂ ਜਾਣਾ ਵਾ, ਆਪਣੇ ਘਰ ਜਾਣਾ ਵਾ।
ਪਰ ਉਦਾਂ ਮੈਂ ਤੁਹਾਨੂੰ ਇੱਕ ਗੱਲ ਕਹਿਨੀ ਆ ਵੀ ਜੇ ਉਹ ਭਾਜੀ ਹੁਣੀ ਦੋਵੇਂ ਜਣੇ ਚੱਲ ਜਾਣ ਤੇ ਚੱਲ ਅਸੀਂ ਫੇਰ ਕਿਸੇ ਦਿਨ ਚੱਲ ਜਾਂਗੇ। ਕੋਈ ਨੀ, ਤੁਸੀਂ ਇੱਥੇ ਹੀ ਆ ਹਲੇ।
ਉਹ ਯਾਰ ਉਹਨਾਂ ਨੂੰ ਹੁਣ ਮੈਂ ਕਿੱਦਾਂ ਕਹਿ ਦਾਂ ਵੀ ਤੁਸੀਂ ਚੱਲ ਜਾਓ? ਯਾਰ ਉਹ ਹੁਣ ਤਿਆਰ ਹੋ ਕੇ ਬੈਠੇ ਆ ਤੇ ਮੈਂ ਕਿੱਦਾਂ ਉਹਨਾਂ ਨੂੰ ਮਨਾ ਕਰਦਾ?
ਮੈਂ ਉਹੀ ਤੇ ਕਹਿੰਦੀ ਆ ਵੀ ਚੱਲ ਉਹ ਹੁਣ ਤਿਆਰ ਹੋਏ ਆ ਵਿਚਾਰੇ, ਤੇ ਮੈਂ ਤਾਂ ਹਲੇ ਤਿਆਰ ਵੀ ਨਹੀਂ ਹੋਈ, ਤੇ ਉਹ ਚੱਲ ਹੋ ਆਉਂਦੇ ਆ।
ਉਹ ਯਾਰ ਕੋਈ ਗੱਲ ਨਹੀਂ, ਤੂੰ ਤਿਆਰ ਹੋ ਤੇ ਰਾਹ 'ਚੋਂ ਦਵਾਈ ਲੈਨੇ ਆ, ਐਵੇਂ ਨਾ ਸਿਰ ਸੁੱਟ ਕੇ ਬੈਠੀ ਰਹਿ ਇੱਥੇ।
ਚੱਲ ਜਾਓ ਫਿਰ, ਵੇਖ ਲੈਨੀ ਮੈਂ।
ਆਹੋ, ਆ ਜਾ ਗਾਂਹ ਤਿਆਰ ਹੋ ਕੇ।
ਕੀ ਕਰਾਂ, ਇਹ ਤੇ ਹੁਣ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ। ਇਦਾਂ ਕਰਨੀ, ਮੰਮੀ ਨੂੰ ਫੋਨ ਲਾ ਕੇ ਪੁੱਛਣੀ ਆ ਭਲਾ ਵੀ ਜੋਬਨ ਘਰੇ ਆਇਆ ਵਾ ਕਿ ਨਹੀਂ ਆਇਆ। ਕੱਲ ਦਾ ਫੋਨ ਆਇਆ ਹੀ ਨਹੀਂ, ਨਾਲ ਦੱਸਿਆ ਹੀ ਨਹੀਂ ਉਹਨਾਂ ਨੇ। ਫੋਨ ਲਾ ਕੇ ਪੁੱਛਦੀ ਆ। ਮੈਂ ਤੇ ਇਹੋ ਕਹਿੰਦੀ ਬਾਬਾ ਜੀ ਘਰ ਆ ਹੀ ਗਿਆ ਹੋਵੇ ਤੇ ਚੰਗਾ ਆ। ਚੱਲ ਇਹ ਆ ਵੀ ਸਾਡਾ ਵੀ ਵਧੀਆ ਵਧੀਆ ਟਾਈਮ ਲੰਘ ਜੂਗਾ ਜੇ ਹੁਣ ਚੱਲੇ ਹੀ ਆ ਤੇ। ਪੁੱਛਦੀ ਆ ਭਲਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਹਾਂ, ਮੈਂ ਵੀ ਠੀਕ ਠਾਕ, ਵਧੀਆ।
ਤੇ ਕੀ ਕਰਨ ਦੇ ਆ?
ਕੁਛ ਨੀ, ਕੰਮ ਹੀ ਕਰਨ ਡਈ ਆ ਘਰ ਦਾ।
ਅੱਛਾ ਅੱਛਾ।
ਹਾਂ।
ਤੇ ਮੈਂ ਤੁਹਾਨੂੰ ਫੋਨ ਲਾਇਆ ਸੀ ਵੀ ਆਉਣ ਲੱਗੇ ਆ ਆਪਾਂ।
ਅੱਛਾ।
ਤੇ ਉਹ ਕਿੱਦਾਂ ਵਾ, ਜੋਬਨ ਆਇਆ ਵਾ ਘਰ ਕਿ ਨਹੀਂ?
ਨਹੀਂ, ਜੋਬਨ ਨੀ ਗਾ ਆਇਆ।
ਨਹੀਂ ਆਇਆ?
ਨਾ, ਚੱਲ ਕੋਈ ਨੀ, ਤੁਸੀਂ ਆ ਜਾਓ।
ਮੰਮੀ ਜੀ ਆ ਤੇ ਜਾਈਏ, ਤੇ ਜੇ ਜੋਬਨ ਨਾ ਘਰ ਟੱਕਰਿਆ ਤੇ ਇਹਨਾਂ ਨੇ ਫਿਰ ਮੈਨੂੰ ਪੁੱਛਣਾ ਵਾ ਵੀ ਜੋਬਨ ਕਿੱਥੇ ਆ, ਤੇ ਫਿਰ ਮੈਂ ਕੀ ਦੱਸੂਗੀ? ਅੱਗੇ ਤੇ ਇੰਨੇ ਬਹਾਨੇ ਮਾਰ ਛੜੇ ਆ।
ਕੋਈ ਗੱਲ ਨੀ, ਕਹਿ ਕਹਿ ਦਾਂਗੇ ਫਿਰ ਸ਼ਹਿਰ ਸ਼ੂਰ ਗਏ ਆ, ਠੀਕ ਨਹੀਂ, ਦਵਾਈ ਲੈਣ, ਹੋਰ ਫਿਰ ਕੀ ਕਹਿਣਾ ਵਾ।
ਸ਼ਹਿਰ ਮੰਮੀ ਜੀ ਉਹਨਾਂ ਨੇ ਆਖਣਾ ਵਾ ਕਿ ਲੈ ਹੁਣ ਇੰਨਾ ਟਾਈਮ ਤੱਕ ਬੈਠੇ ਆ ਤੇ ਹਾਲੇ ਤੱਕ ਸ਼ਹਿਰੋਂ ਆਏ ਨਹੀਂ ਆ। ਜੇ ਉਹਨਾਂ ਕਿਹਾ ਵੀ ਅਸੀਂ ਜਾਣਾ ਹੀ ਮਿਲ ਕੇ ਆ, ਤੇ ਫਿਰ ਕੀ ਕਰਾਂਗੇ?
ਚੱਲ ਕੋਈ ਗੱਲ ਨੀ ਹੁਣ, ਕੋਈ ਨੀ, ਗੱਲ ਕਿਸੇ ਤਰੀਕੇ ਨਾਲ ਆਪੇ ਸਮੇਟ ਲਾਂਗੇ, ਆ ਜਾ ਤੂੰ ਹੁਣ।
ਮੈਂ ਤਾਂ ਸਗੋਂ ਬਹਾਨਾ ਮਾਰਨ ਦੀ ਆ ਕਿ ਮੈਂ ਠੀਕ ਨਹੀਂ ਗੀ ਹੈਗੀ ਤੇ ਤੁਸੀਂ ਰਹਿਣ ਦਿਓ, ਫਿਰ ਕਿਸੇ ਦਿਨ ਚੱਲ ਜਾਂਗੇ। ਉਹ ਮੰਨਣ ਹੀ ਨਹੀਂ ਦਏ, ਉਹ ਕਹਿੰਦੇ ਬਸ ਤੂੰ ਤਿਆਰ ਹੋ, ਤਿਆਰ ਹੋ, ਇੱਕੋ ਗੱਲ ਕਰੀ ਜਾਂਦੇ ਆ।
ਹਾਂ।
ਤੇ ਮੈਂ ਚਲ ਫੋਨ ਲਾ ਕੇ ਪੁੱਛ ਲੈਣੀ ਆ ਤੁਹਾਨੂੰ ਵੀ ਆਇਆ ਵਾ ਕਿ ਨਹੀਂ ਜੋਬਨ।
ਨਹੀਂ, ਮੈਂ ਤਾਂ ਉਦਣ ਵੀ ਤੈਨੂੰ ਦੱਸਿਆ ਸੀ ਤੇ ਉਹ ਗਾੜੀ ਗੱਲਾਂ ਜਿਹੀਆਂ ਕਰਦਾ, ਨਹੀਂ ਆਇਆ। ਚੱਲ ਕੋਈ ਗੱਲ ਨੀ, ਆ ਜਾਓ, ਇੱਕ ਨਾ ਇੱਕ ਦਿਨ ਪਤਾ ਤਾਂ ਲੱਗਣਾ ਹੀ ਆ।
ਚਲੋ ਠੀਕ ਆ ਫਿਰ। ਮੰਮੀ ਜੀ, ਮੈਂ ਵੀ ਤੁਹਾਨੂੰ ਦੱਸਣਾ ਸੀ।
ਅੱਛਾ, ਕੀ ਗੱਲ ਹੋਈ ਆ?
ਗੱਲ ਮੰਮੀ ਜੀ ਕੀ ਹੋਣੀ ਆ, ਮੈਂ ਕੱਲ ਜੋਬਨ ਨੂੰ ਕੀਤਾ ਸੀ ਫੋਨ।
ਤੂੰ ਫੋਨ ਕੀਤਾ ਸੀ? ਤੂੰ ਕੀ ਕਰਨ ਨੂੰ ਕੀਤਾ?
ਉਹ ਮੈਂ ਤੇ ਮੰਮੀ ਜੀ ਉਦਾਂ ਹੀ ਲਾਇਆ ਸੀ ਵੀ ਚੱਲ ਭਲਾ ਵੇਹਨੀ ਆ ਵੀ ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਤੇ ਪਰ ਇਹ ਆ ਵੀ ਉਹਨੇ ਫੋਨ ਲੱਗਾ ਹੀ ਨਹੀਂ ਉਹਦਾ ਅੱਗੇ ਉਹਦੇ।
ਫਿਰ ਕੀ ਕਹਿੰਦਾ? ਫੇਰ?
ਫਿਰ ਕੀ, ਫਿਰ ਮੈਂ ਮੈਸੇਜ ਕੀਤਾ ਸੀ ਤੇ ਮੈਸੇਜ ਵੀ ਪਤਾ ਨਹੀਂ ਵੀ ਉਹਨੇ ਵੇਖਿਆ ਵਾ ਕਿ ਨਹੀਂ ਵੇਖਿਆ, ਹਾਲੇ ਤੱਕ ਕੋਈ ਜਵਾਬ ਤੇ ਆਇਆ ਨਹੀਂ ਹੈਗਾ ਉਧਰੋਂ।
ਤੇ ਫਿਰ ਤੂੰ ਆਪੇ ਹੀ ਵੇਖ ਲਾ, ਜੇ ਤੇਰਾ ਫੋਨ ਨੀ ਚੁੱਕਿਆ, ਤੇਰੇ ਨਾਲ ਗੱਲ ਨੀ ਗੀ ਕੀਤੀ, ਤੇ ਸਾਡੇ ਨਾਲ ਉਹਨੇ ਆਉਣਾ ਸੀ।
ਉਹ ਮੰਮੀ ਜੀ ਫੋਨ ਲੱਗਾ ਹੀ ਨਹੀਂ ਸੀ।
ਅੱਛਾ ਠੀਕ ਆ, ਚੱਲ ਕੋਈ ਨੀ, ਜੇ ਮੈਸੇਜ ਪਾਇਆ ਤਾਂ ਆਪੇ ਚੈੱਕ ਕਰੂਗਾ ਹੀ।
ਆਹੋ, ਪਤਾ ਨਹੀਂ ਹੁਣ ਹਾਲੇ ਵੇਖਿਆ ਨਹੀਂ ਹੋਣਾ, ਜੇ ਵੇਖ ਲੈਂਦਾ ਫਿਰ ਤਾਂ ਭਾਵੇਂ ਕੋਈ ਨਾ ਕੋਈ ਜਵਾਬ ਦੇ ਹੀ ਦਿੰਦੇ।
ਰੁਪਿੰਦਰ, ਤੂੰ ਤਾਂ ਕਹਿੰਨੀ ਹਾਂ ਵੀ ਜੋਬਨ ਮੇਰਾ ਸਕਿਆਂ ਤੋਂ ਵੀ ਵੱਧ ਕਰਦਾ ਵਾ, ਤੇ ਵੇਖ ਲਿਆ ਈ ਹੁਣ ਕੀ ਕੀਤਾ ਉਹਨੇ ਤੇਰੇ ਵਾਸਤੇ। ਤੇਰਾ ਨੰਬਰ ਉਹਨੇ ਬਲੌਕ 'ਚ ਪਾਇਆ ਵਾ, ਤਾਂ ਹੀ ਨਹੀਂ ਲੱਗਾ। ਚੱਲ ਕੋਈ ਨਹੀਂ, ਜੇ ਤੂੰ ਮੈਸੇਜ ਕੀਤਾ ਵਾ ਆਪੇ ਜਵਾਬ ਦਊਗਾ ਹੀ, ਭੈਣ ਜੂ ਹੋਈ ਤੂੰ ਉਹਦੀ।
ਉਹ ਮੰਮੀ ਜੀ ਕੀ ਪਤਾ ਵਾ ਹੁਣ, ਚੱਲ ਕੋਈ ਨਹੀਂ, ਜੇ ਚੁੱਕੂਗਾ ਤੇ ਫਿਰ ਵੇਖ ਲਾਂਗੇ, ਜੇ ਨਹੀਂ ਚੁੱਕਿਆ ਤੇ ਤਾਂ ਵੀ ਕੋਈ ਗੱਲ ਨਹੀਂ।
ਚੱਲ ਕੋਈ ਨੀ, ਤੁਸੀਂ ਹੁਣ ਆ ਜਾਓ, ਮੈਂ ਤੇਰੇ ਡੈਡੀ ਨੂੰ ਦੱਸਦੀ ਆ ਤੇ ਆਪੇ ਚਾਹ ਪਾਣੀ ਨਾਲ ਸਮਾਨ ਕੋਈ ਲੈ ਕੇ ਆਉਂਦੇ ਆ।
ਚਲੋ ਠੀਕ ਜੇ ਫਿਰ।
ਆਹ ਠੀਕ ਆ।
ਠੀਕ। ਮੰਮੀ ਤਾਂ ਬਸ ਐਵੇਂ ਦਾ ਇੱਕੋ ਹੀ ਗੱਲ ਕਰਦੇ ਰਹਿੰਦੇ ਆ ਵੀ ਉਹ ਹੀ ਨਹੀਂ ਚੰਗਾ ਹੈਗਾ, ਉਹ ਹੀ ਨਹੀਂ ਚੰਗਾ। ਉਹਦਾ ਵਿਚਾਰੇ ਦਾ ਕੀ ਕਸੂਰ ਵਾ? ਜਿੰਨੀਆਂ ਤੁਸੀਂ ਉਹਨੂੰ ਗੱਲਾਂ ਕਰ ਛੜੀਆਂ ਵਾ, ਧੱਕੇ ਮਾਰ ਮਾਰ ਉਹਨੂੰ ਘਰੋਂ ਕੱਢਿਆ ਵਾ, ਉਹ ਹੁਣ ਅਗਲਾ ਫੋਨ ਚੁੱਕਦਾ ਵਾ ਚਾਹੇ ਘਰ ਆਉਂਦਾ ਵਾ।
ਉਹ ਵੀਰ ਜੀ ਤੁਸੀਂ ਤਿਆਰ ਹੋ ਕੇ ਡਏ ਜੇ, ਲਿਆਓ ਮੈਂ ਮਾਰ ਦਿੰਦਾ ਵਾਂ।
ਉਹ ਕੋਈ ਗੱਲ ਨਹੀਂ ਲਵਲੀ, ਤੇ ਹੋ ਗਈ ਰੁਪਿੰਦਰ ਤਿਆਰ?
ਰੁਪਿੰਦਰ ਹੋਣ ਡਈ ਆ।
ਤੂੰ ਤਾਂ ਹੋ ਗਿਆ ਨਾ?
ਹਾਂਜੀ ਮੈਂ ਤੇ ਹੋ ਗਿਆ ਵਾਂ, ਤੇ ਉਹ ਭਾਬੀ ਹੋ ਗਏ ਤਿਆਰ?
ਹੋਣ ਡੇ।
ਤੇ ਜਾਓ ਤੁਸੀਂ ਵੇਖੋ ਤੁਸੀਂ ਅੰਦਰ ਕੋਈ, ਤੇ ਮੈਂ ਮਾਰ ਦਿੰਦਾ, ਤੁਸੀਂ ਕੱਪੜੇ ਨਾ ਖਰਾਬ ਕਰ ਲਿਓ।
ਉਹ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਅਸੀਂ ਦੋਵੇਂ ਪਾਸੇ ਜਾਣਾ ਵਾ ਤੇ ਜਾਣ ਲੱਗੇ ਕੋਲ ਲੈ ਕੇ ਵੀ ਜਾਣਾ, ਸ਼ਹਿਰ ਵੱਲ ਨੂੰ ਹੋ ਜਾਂਗੇ ਹਨਾ।
ਚੱਲ ਮੈਂ ਮਾਰ ਦਿੰਦਾ ਵਾਂ। ਹਾਂਜੀ ਕੋਈ ਗੱਲ ਨਹੀਂ, ਲੈ ਜਾਂਗੇ ਉਧਰ ਚੱਲ ਜਾਂਗੇ,
ਚੱਲ ਠੀਕ, ਬਾਈਪਾਸ ਨਹੀਂ ਜਾਣਾ, ਠੀਕ ਆ?
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਆਂਦੇ ਉਦਾਂ ਕਰ ਲਾਂਗੇ।
ਚੰਗਾ, ਮੈਂ ਵੇਖਦਾ ਭਲਾ ਹੋ ਗਈ ਤੇਰੀ ਭਾਬੀ ਤਿਆਰ।
ਉਹ ਯਾਰ ਟਾਈਮ ਹੀ ਵਾਹਵਾ ਹੋ ਗਿਆ, ਉਹਨਾਂ ਨੂੰ ਕਹੋ ਚਲੋ ਗਾ।
ਆ ਗਿਆ ਲੈ ਕੇ ਮੈਂ।
ਮੈਨੂੰ ਨਾ ਇੱਕੋ ਗੱਲ ਦੀ ਟੈਨਸ਼ਨ ਪਈ ਆ ਕਿ ਚੱਲ ਰੁਪਿੰਦਰ ਕੇ ਪਿੰਡ ਜਾਣਾ ਵਾ ਤੇ ਉੱਥੇ ਕੋਈ ਨਾ ਗੱਲਬਾਤ ਨਾ ਹੋ ਜੇ। ਚੱਲ ਇਹ ਆ ਕਿ ਸਭ ਕੁਝ ਠੀਕ ਠਾਕ ਹੀ ਹੋਵੇ ਉੱਥੇ। ਮੈਂ ਤੇ ਇਸੇ ਕਰਕੇ ਉੱਥੇ ਚੱਲਿਆ ਵਾਂ ਵੀ ਪਤਾ ਤੇ ਲੱਗੇ ਗਲਤੀ ਕਿਹਦੀ ਆ। ਐਦਾਂ ਲੁਕ ਲੁਕ ਗੱਲਾਂ ਕਰਦੀ ਰਹਿੰਦੀ ਸੀ ਇਹ। ਚੱਲ ਅੱਜ ਪਤਾ ਲੱਗ ਜੂਗਾ ਵੀ ਜੋਬਨ 'ਚ ਗਲਤੀ ਆ ਕਿ ਜਾਂ ਇਹਨਾਂ 'ਚ।
ਇੱਕ ਤੇ ਨਾ ਰੁਪਿੰਦਰ ਦੇ ਪਿਓ ਦਾ ਪਤਾ ਨਹੀਂ ਲੱਗਦਾ ਵੀ ਕਿੱਥੇ ਚਲ ਜਾਂਦੇ ਆ। ਹੁਣ ਘਰ ਹੁੰਦੇ ਤੇ ਮੈਂ ਕਹਿੰਦੀ ਵੀ ਸਮਾਨ ਲਿਆ ਦੋ, ਉਹ ਕਹਿਣ ਡਈ ਆ ਵੀ ਰੋਟੀ ਪਾਣੀ ਦੀ ਤਿਆਰੀ ਕਰਿਓ। ਹੁਣ ਰੋਟੀ ਪਾਣੀ ਦੀ ਤਿਆਰੀ ਇਦਾਂ ਥੋੜਾ ਹੋ ਜਾਣੀ ਆ, ਸਮਾਨ ਕੋਈ ਲਿਆ ਕੇ ਦੇਣਗੇ ਤੇ ਫੇਰ ਹੀ ਆ ਨਾ। ਅਕਸਰ ਚੌਵਾਂ ਜਾਣਿਆਂ ਨੇ ਆਉਣਾ ਵਾ, ਰੋਟੀ ਪਾਣੀ ਬਣਾਉਂਦਿਆਂ ਵੀ ਘੜੀ ਲੱਗਣੀ ਆ। ਪਤਾ ਨਹੀਂ ਹਵੇਲੀ ਆ ਕਿ ਬੰਬੀ ਤੇ ਚਲ ਗਏ ਆ, ਨਾ ਟਾਈਮ ਨਾਲ ਘਰ ਆਉਣਾ ਵਾ ਤੇ ਨਾ ਗੱਲਬਾਤ ਸੁਣਨੀ ਆ। ਤੁਸੀਂ ਇੱਥੇ ਖਲੋਤੇ ਜੇ, ਮੈਂ ਤੁਹਾਨੂੰ ਘਰ ਡੀਕਣ ਡਈ ਆ।
ਕੀ ਕੰਮ ਹੀ ਕੋਈ?
ਕੰਮ ਹੀ, ਰੁਪਿੰਦਰ ਦਾ ਫੋਨ ਆਇਆ ਸੀ।
ਕੀ ਕਹਿੰਦੀ ਹੈ?
ਕਹਿਣਾ ਕੀ ਆ, ਉਹ ਕਹਿਣ ਡਈ ਸੀ ਵੀ ਅੱਜ ਅਸੀਂ ਆਉਣਾ ਵਾ।
ਅੱਛਾ।
ਪਹਿਲਾਂ ਉਹਨਾਂ ਨੇ ਨਾ ਆਪਣੀ ਜਠਾਣੀ ਦੇ ਪਿੰਡ ਜਾਣਾ ਵਾ ਤੇ ਚਾਹ ਪਾਣੀ ਕਹਿਣ ਡਈ ਵੀ ਉੱਥੇ ਪੀਣਾ ਵਾ ਤੇ ਰੋਟੀ ਅਸੀਂ ਤੁਹਾਡੇ ਕੋਲ ਆਣ ਕੇ ਖਾਣੀ ਆ।
ਅੱਛਾ।
ਤੇ ਮੈਂ ਸੋਚਣ ਡਈ ਤੁਸੀਂ ਘਰ ਆਉਂਦੇ ਤੇ ਮੈਨੂੰ ਸੌਦਾ ਪਾਣੀ ਜਿਹੜਾ ਨਹੀਂ ਘਰ ਹੈਗਾ ਲਿਆ ਦਿੰਦੇ।
ਕੀ ਕੀ ਲਿਆਉਣਾ ਵਾ ਦੱਸ ਦੇ।
ਚੱਲ ਸਬਜ਼ੀ ਸੁਬਜ਼ੀ ਲਿਆ ਦਿਓ ਕੋਈ।
ਨਹੀਂ, ਸਬਜ਼ੀ ਦਾ ਕੋਈ ਨਾਂ ਤੇ ਹੋਊਗਾ ਹੀ, ਜਾਂ ਭਿੰਡੀਆਂ।
ਦਾਲ ਤੇ ਹੈਗੀ ਆ, ਪਨੀਰ ਲਿਆਓ ਥੋੜਾ ਜਿਹਾ।
ਅੱਛਾ, ਚੱਲ ਕੋਈ ਨਹੀਂ, ਮੈਂ ਲੈ ਆਉਣਾ।
ਆਹੋ, ਹੋਰ ਖੀਰੇ ਖੂਰੇ ਲੈ ਆਇਓ ਨਾਲ।
ਲੈ ਆਉਣਾ ਲੈ ਆਉਣਾ। ਅਮਨ, ਤਿਆਰੀ ਤੇ ਮੈਂ ਕਰ ਦਿੰਦਾ ਵਾ ਸਾਰੀ, ਪਰ ਦਿਲ ਤੇ ਟੈਨਸ਼ਨ ਤੇ ਹੈ ਹੀ ਆ ਨਾ। ਜੇ ਅਸੀਂ ਗਏ ਸੀ ਤੇ ਸਾਡਾ ਮਾਣ ਰੱਖਦਾ ਤੇ ਸਾਡੇ ਗਾੜੀ ਤੁਰ ਪੈਂਦਾ ਅੱਗੇ। ਸਾਡੀ ਤੇ ਇੱਜ਼ਤ ਨਹੀਂ ਰੱਖੀ ਮੁੰਡੇ ਨੇ, ਤੇ ਨਾਲੇ ਪ੍ਰਾਹੁਣੇ ਦੇ ਸਾਹਮਣੇ ਸਾਡੀ ਵੀ ਇੱਜ਼ਤ ਬਣੀ ਰਹਿੰਦੀ ਵੀ ਇਹਨਾਂ ਵੀ ਇਹਨਾਂ ਦਾ ਆਪਸ ਦੀ ਤਬਾਕ ਬੜਾ, ਪਰ ਉਹਨੇ ਤੇ ਬੇਇੱਜ਼ਤੀ ਕਰਕੇ ਰੱਖਤੀ ਸਾਡੀ।
ਰੁਪਿੰਦਰ ਕਹਿਣ ਡਈ ਸੀ ਵੀ ਮੈਂ ਵੀ ਫੋਨ ਕੀਤਾ ਸੀ, ਪਤਾ ਨਹੀਂ ਵੀ ਫੋਨ ਲੱਗਾ ਨਹੀਂਗਾ ਕਿ ਜਾਂ ਉਹਨੇ ਚੁੱਕਿਆ ਨਹੀਂਗਾ ਕਿ ਜਾਂ ਬਲੌਕ 'ਚ ਸੁੱਟਿਆ ਇਹਦਾ ਨੰਬਰ ਵੀ। ਇਹ ਤਾਂ ਬੜਾ ਕਰਦੀ ਮੇਰਾ ਭਰਾ ਭਰਾ, ਚੱਲ ਫੋਨ ਤੇ ਚੁੱਕਦਾ। ਮੈਸੇਜ ਵੀ ਆਂਦੀ ਸੀ ਮੈਂ ਕੀਤਾ ਵਾ। ਮੈਂ ਕਿਹਾ ਚੱਲ ਵੇਖ ਲਾ, ਤੈਨੂੰ ਹੁਣ ਆਵਾਂ ਵੀ ਖਰੇ ਮਾਂ ਪਿਓ 'ਚ ਕਸੂਰ ਵਾ, ਅਸੀਂ ਤਾਂ ਗਏ ਹਾਂ। ਤੇ ਜੇ ਇਹਨੂੰ ਇੰਨਾ ਹੀ ਹੁੰਦਾ, ਤੂੰ ਭੈਣ ਹਾਂ, ਤੇਰਾ ਫੋਨ ਤੇ ਚੁੱਕਦਾ। ਚੱਲ ਕੋਈ ਨਹੀਂ, ਮਰਜ਼ੀ ਉਹਦੀ, ਨਹੀਂ ਤਾਂ ਨਾ ਸਹੀ, ਫਿਰ ਕੀ ਕਰਨਾ, ਤਰਲੇ ਲੈਣੇ ਹੁਣ।
ਮੇਰੀ ਗੱਲ ਸੁਣ, ਰੁਪਿੰਦਰ ਨੂੰ ਕੀ ਲੋੜ ਸੀ ਉਧਰ ਫੋਨ ਕਰਨ ਦੀ? ਜਦੋਂ ਅਸੀਂ ਗਏ ਸੀ ਤੇ ਉਹਨੇ ਸਾਡੀ ਇੱਜ਼ਤ ਨਹੀਂ ਰੱਖੀ, ਤੇ ਨਾਲੇ ਇਹਨੂੰ ਸਾਰੀ ਆਣ ਕੇ ਗੱਲ ਦੱਸੀ ਤੇ ਹੈਗੀ ਸੀ।
ਵੀ ਉਹ ਕਹਿੰਦਾ ਮੈਂ ਨਹੀਂ ਜਾਣਾ।
ਚੱਲ ਕੋਈ ਨਹੀਂ,
ਇਹਦਾ ਕੀ ਲੱਗਦਾ ਸੀ ਉਹ ਜਦੋਂ ਸਾਡੀ ਨਹੀਂ ਉਹਨੇ ਇੱਜ਼ਤ ਰੱਖੀ ਤੇ?
ਆਂਦੀ ਹੋਊਗੀ ਕੀ ਪਤਾ ਇਹਨਾਂ ਦੇ ਨਾਲ ਨਹੀਂ ਆਇਆ ਤੇ ਮੈਂ ਫੋਨ ਕਰਕੇ ਵੇਖ ਲੈਨੀ ਆ। ਚੱਲ ਕੋਈ ਗੱਲ ਨਹੀਂ, ਰੁਪਿੰਦਰ ਨੂੰ ਪਤਾ ਤੇ ਲੱਗ ਗਿਆ ਵੀ ਕਸੂਰ ਕਿਹਦੇ ਵਿੱਚ ਵਾ। ਸਾਨੂੰ ਤਾਂ ਨਾ ਕੱਲ ਨੂੰ ਕਹਿਣਗੇ।
ਉਹ ਕਸੂਰ ਨਹੀਂ, ਸਾਡੀ ਤੇ ਬੇਇੱਜ਼ਤੀ ਕਰਾਤੀ ਕਿ ਨਹੀਂ? ਮੰਨ ਲਾ ਜੇ ਉਹ ਫੋਨ ਲੱਗ ਜਾਂਦਾ ਤੇ ਇਹਨੂੰ ਜਵਾਬ ਦਿੰਦਾ ਤੇ ਫਿਰ ਕੀ ਪੱਲੇ ਰਹਿੰਦਾ ਇਹਦੇ?
ਓਦਾਂ ਰੁਪਿੰਦਰ ਨੂੰ ਫੋਨ ਨਹੀਂ ਕਰਨਾ ਚਾਹੀਦਾ। ਚੱਲ ਕੋਈ ਗੱਲ ਨਹੀਂ, ਆਂਦੀ ਸੀ ਵੀ ਜੋਬਨ ਬੜਾ ਮੇਰੇ ਨਾਲ ਕਰਦਾ ਵਾ, ਇਹਨੂੰ ਪਤਾ ਲੱਗ ਗਿਆ ਵੀ ਜਿਹੜੇ ਆਪਣੇ ਆ ਨਾ ਉਹੋ ਹੀ ਆਪਣੇ ਹੁੰਦੇ ਆ, ਬਗਾਨੇ ਕਦੀ ਆਪਣੇ ਨਹੀਂ ਬਣਦੇ।
ਚੱਲ ਰਮਨ ਛੱਡ ਇਹ ਗੱਲਾਂ, ਮੈਂ ਤੈਨੂੰ ਲਿਆਦਾ ਆਪਣਾ ਸਬਜ਼ੀ ਤੇ ਤੂੰ ਬਣਾ ਰੋਟੀ ਪਾਣੀ।
ਚੱਲ ਆਓ ਫਿਰ,
ਭਾਜੀ ਚਲਾਓਗੇ ਫਿਰ ਤੁਸੀਂ?
ਚੱਲ ਲਵਲੀ, ਨਹੀਂ ਚਲਾ ਦੂੰ,
ਚੱਲ ਮੈਂ ਚਲਾਉਣਾ।
ਖੋਲੀ।
ਆ ਜਾਓ ਪੁੱਤ, ਬੈਠੋ। ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ ਵਧੀਆ ਅੰਮੀ ਜੀ, ਤੁਸੀਂ ਸੁਣਾਓ?
ਮੈਂ ਤਾਂ ਕਦੇ ਦੀ ਡੀਕਣ ਡਈ ਆ, ਮੈਂ ਹੁਣ ਵੀ ਆਉਂਦੇ ਹੁਣ ਵੀ ਆਉਂਦੇ ਆ।
ਉਹ ਫਿਰ ਟਾਈਮ ਲੱਗ ਗਿਆ, ਤੁਹਾਨੂੰ ਪਤਾ ਵਾ ਤਿਆਰ ਤਿਰ ਹੁੰਦੇ ਆ।
ਅੱਛਾ ਅੱਛਾ, ਇੱਥੇ ਹੀ ਆ।
ਹਾਂਜੀ, ਕਿੱਥੇ ਗਏ ਡੈਡੀ?
ਸੰਦੀਪ ਤੂੰ ਦੱਸ, ਪਿੰਡ ਠੀਕ ਠਾਕ ਸਾਰੇ?
ਹਾਂਜੀ ਠੀਕ ਠਾਕ, ਹਾਂਜੀ ਵਧੀਆ ਠੀਕ ਠਾਕ ਆ।
ਚੱਲ ਤੁਸੀਂ ਆਏ ਮੈਨੂੰ ਬੜੀ ਖੁਸ਼ੀ ਹੋਈ ਆ।
ਹਾਂਜੀ।
ਪੁੱਤ ਤੁਸੀਂ ਦੱਸੋ, ਤੁਹਾਡਾ ਕੰਮ ਕਾਰ ਵਧੀਆ ਵਾ?
ਹਾਂਜੀ, ਸਭ ਵਧੀਆ ਠੀਕ ਠਾਕ ਜੀ।
ਅੱਛਾ ਅੱਛਾ, ਸਹੁਰੇ ਗਏ ਸੀ, ਠੀਕ ਠਾਕ ਆ ਤੇ ਸਾਰੇ?
ਹਾਂਜੀ ਹਾਂਜੀ, ਸਾਰੇ ਠੀਕ ਹੈ ਜੀ।
ਠੀਕ ਆ।
ਡੈਡੀ ਹੁਣੀ ਨੀ ਲੱਭਣ ਡੇ ਕਿਤੇ?
ਇੱਥੇ ਹੀ ਆ। ਨਾਲੇ ਮੈਂ ਪਾਣੀ ਲਿਆਉਣੀ ਤੁਹਾਡੇ ਵਾਸਤੇ ਤੇ ਨਾਲੇ ਡੈਡੀ ਨੂੰ ਆਵਾਜ਼ ਮਾਰਨੀ ਆ।
ਅੱਛਾ ਅੱਛਾ, ਚਲੋ ਕੋਈ ਨਹੀਂ, ਆ ਜਾਂਦੇ। ਸਤਿ ਸ਼੍ਰੀ ਅਕਾਲ ਡੈਡੀ ਜੀ।
ਹੋਰ ਪੁੱਤ ਸੁਣਾਓ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਪੁੱਤ ਕੀ ਹਾਲ ਚਾਲ ਹੈ ਤੁਹਾਡੇ?
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ? ਸਤਿ ਸ਼੍ਰੀ ਅਕਾਲ ਬਾਬੂ। ਸਤਿ ਸ਼੍ਰੀ ਅਕਾਲ।
ਆ ਜਾਓ।
ਬੈਠੋ, ਪੀਓ ਚਾਹ।
ਹੋਰ ਸੁਣਾਓ ਡੈਡੀ ਜੀ, ਠੀਕ ਠਾਕ?
ਬਸ ਵਧੀਆ ਲਵਲੀ, ਤੁਸੀਂ ਸੁਣਾਓ?
ਝੋਨੇ ਝਾਨੇ ਦਾ ਕਿੱਦਾਂ ਜੀ?
ਠੀਕ ਆ, ਬੜਾ ਵਧੀਆ।
ਅੱਛਾ ਅੱਛਾ।
ਲੱਗ ਗਿਆ ਸੀ ਝੋਨਾ, ਥੋੜ੍ਹਾ ਜਿਹਾ ਥਾਂ ਰਹਿ ਗਿਆ, ਬਾਸਮਤੀ ਲਾਉਣੀ ਸੀ ਆ ਯਾਰ ਕਿ ਮੈਂ ਚੱਲ ਖਾਣ ਜੋਗੇ ਚੌਲ ਚਾਲ ਹੋ ਜਾਣਗੇ।
ਹਾਂ ਹਾਂ। ਅੱਛਾ ਅੱਛਾ। ਠੀਕ ਹੈ ਠੀਕ ਹੈ।
ਹਾਂ ਉਹ ਦਲਜੀਤ ਤੂੰ ਸੁਣਾ?
ਚਲੋ ਵਧੀਆ ਆ ਗਏ।
ਹਾਂਜੀ, ਸਭ ਵਧੀਆ ਠੀਕ ਠਾਕ ਜੀ। ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਬਸ ਵਧੀਆ।
ਸਿਹਤਾਂ ਠੀਕ ਜੇ?
ਹਾਂ, ਕਿਰਪਾ ਮਾਲਕ ਦੀ।
ਚਲੋ ਵਧੀਆ।
ਹਾਂ,
ਜੋਬਨ ਕਿੱਥੇ ਗਿਆ?
ਜੋਬਨ ਯਾਰ ਗਿਆ ਸੀ ਸਹੁਰੇ, ਨੂੰ ਥੋੜ੍ਹਾ ਜਿਹਾ ਕੰਮ ਸੀ।
ਅੱਛਾ।
ਹਾਂ, ਤੇ ਕਹਿੰਦਾ ਸੀ ਵੀ ਡੈਡੀ ਮੈਂ ਆ ਜਾਊਂਗਾ, ਤੇ ਅਜੇ ਤੱਕ ਆਇਆ ਨਹੀਂ ਆ। ਮੈਂ ਉਹਨੂੰ ਫੋਨ ਵੀ ਕੀਤਾ ਸੀ ਵੀ ਪ੍ਰਾਹੁਣਿਆਂ ਨੇ ਆਉਣਾ ਵਾ ਤੇ ਮੇਰਾ ਪੁੱਤ ਤੂੰ ਆ ਜਾਈਂ, ਤੇ ਕਹਿੰਦਾ ਸੀ ਡੈਡੀ ਮੈਂ ਆ ਜਾਊਂਗਾ, ਪਰ ਅਜੇ ਤੱਕ ਆਇਆ ਨਹੀਂ ਆ।
ਅੱਛਾ ਅੱਛਾ। ਚਲੋ ਕੋਈ ਗੱਲ ਨਹੀਂ, ਆਪੇ ਆ ਜਾਂਦਾ। ਸਹੁਰੇ ਵਾਹਵਾ ਹੀ ਜਾਂਦਾ ਵਾ ਲੱਗਦਾ।
ਉਹ ਉਹਨਾਂ ਪੁੱਤ ਕੋਈ ਟੈਸਟ ਟੁਸਟ ਭਰਿਆ ਸੀ ਉਹਨਾਂ ਨੇ ਤੇ ਉਹਦੇ ਕਰਕੇ ਤੁਰਿਆ ਰਹਿੰਦਾ।
ਅੱਛਾ ਅੱਛਾ। ਆਹੋ, ਪਿੰਡੋਂ ਵੀ ਜਦੋਂ ਫੋਨ ਕਰੀਏ ਉਦੋਂ ਵੀ ਕਹਿ ਦਿੰਦੇ ਸਹੁਰੇ ਗਿਆ ਵਾ।
ਮੈਂ ਤੇ ਉਹਨੂੰ ਆਖਿਆ ਸੀ, ਮੈਂ ਕਿਹਾ ਚੱਲ ਇਹਨੂੰ ਛੱਡਿਆ ਤੇ ਤੂੰ ਆ ਜਾ।
ਹਾਂਜੀ। ਅੱਛਾ ਅੱਛਾ।
ਤੇ ਕਹਿੰਦਾ ਨਹੀਂ ਡੈਡੀ, ਮੈਂ ਨਾਲ ਹੀ ਰਹਿਣਾ ਵਾ ਇਹਦੇ।
ਚਲੋ ਕੋਈ ਗੱਲ ਨਹੀਂ, ਕੰਮ ਹੋ ਸਕਦਾ ਕੋਈ।
ਹਾਂ, ਮੈਂ ਉਹਨੂੰ ਦੱਸਿਆ, ਮੈਂ ਉਹ ਪ੍ਰਾਹੁਣਿਆਂ ਨੇ ਆਉਣਾ ਵਾ ਤੇ ਉਹਨਾਂ ਨੂੰ ਮੈਂ ਕੀ ਜਵਾਬ ਦਊਂਗਾ।
ਹਾਂਜੀ ਹਾਂਜੀ।
ਨਹੀਂ ਡੈਡੀ, ਮੈਂ ਆ ਜਾਣਾ ਵਾ ਟਾਈਮ ਨਾਲ ਹੀ।
ਠੀਕ ਹੈ ਠੀਕ ਹੈ।
ਤੇ ਵੇਖ ਲਾ ਹੁਣ ਤੱਕ ਉਡੀਕਣ ਡੇ, ਤੱਕ ਤੇ ਆਇਆ ਨਹੀਂ ਉਹ।
ਕੀ ਹੋਇਆ ਅੰਮੀ?
ਰੁਪਿੰਦਰ, ਲਵਲੀ ਤੇ ਫੇਰ ਪੁੱਛੀ ਜਾਣ ਡਿਆ ਜੋਬਨ ਬਾਰੇ।
ਤੇ ਮੰਮੀ ਜੀ ਹੁਣ ਉਹਨੇ ਤੇ ਪੁੱਛਣਾ ਹੈਗਾ ਹੀ ਹੈ ਨਾ, ਹੁਣ ਉਹਨੂੰ ਕੀ ਪਤਾ ਵਾ ਵੀ ਉਹ ਕਿੱਥੇ ਆ ਤੇ ਕਿੱਥੇ ਨਹੀਂ ਆ।
ਚੱਲ ਦੇਤਾ ਫੇਰ ਤੇਰੇ ਡੈਡੀ ਨੇ ਹੁਣ ਜਵਾਬ ਉਹਨੂੰ। ਤੇ ਤੂੰ ਫੋਨ ਕੀਤਾ ਸੀ, ਤੈਨੂੰ ਕੋਈ ਜਵਾਬ ਨਹੀਂ ਘੱਲਿਆ ਉਹਨੇ?
ਮੰਮੀ ਜੀ ਹਾਲੇ ਤੱਕ ਤੇ ਮੈਸੇਜ ਦਾ ਕੋਈ ਜਵਾਬ ਆਇਆ ਨਹੀਂ ਆ। ਮੈਂ ਤੁਹਾਨੂੰ ਕਹਿਣ ਤੇ ਦਈ ਸੀ ਸਵੇਰੇ, ਪਤਾ ਨਹੀਂ ਹੁਣ ਵੇਖਿਆ ਵਾ ਕਿ ਨਹੀਂ ਵੇਖਿਆ।
ਹਾਂ,
ਜੇ ਤੇ ਵੇਖੂਗਾ ਫਿਰ ਤੇ ਜਵਾਬ ਦੇ ਦਊਗਾ।
ਵੇਖ ਲੈ ਰੁਪਿੰਦਰ, ਇੱਕ ਗੱਲ ਵਾ, ਤੂੰ ਆਨੀ ਆ ਨਾ ਵੀ ਮੇਰਾ ਭਰਾ ਵਾ, ਮੇਰਾ ਭਰਾ ਵਾ, ਜੇ ਸਕਾ ਭਰਾ ਹੁੰਦਾ ਏਦਾਂ ਹੀ ਕਰਦਾ? ਤੇਰਾ ਫੋਨ ਨਾ ਚੁੱਕਦਾ ਜਾਂ ਤੂੰ ਮੈਸੇਜ ਪਾਇਆ ਉਹਦਾ ਜਵਾਬ ਨਾ ਦਿੰਦਾ?
ਚਲੋ ਕੀ ਪਤਾ ਅੰਮੀ ਨਾ ਪਤਾ ਲੱਗਾ ਹੋਵੇ, ਕੀ ਪਤਾ ਵੇਖ ਕੇ ਜਵਾਬ ਦੇ ਹੀ ਦੇਵੇ।
ਨਹੀਂ, ਫੋਨ ਤੇ ਹੱਥ ਚੋਂ ਛੱਡਦੇ ਨਹੀਂਗੇ, ਜੇ ਉਹ ਛੱਡਦਾ ਤਾਂ ਮੈਡਮ ਫੜ ਲੈਂਦੀ ਆ, ਤੇ ਪਤਾ ਕਿੱਦਾਂ ਨਹੀਂ ਲੱਗਾ?
ਚਲੋ ਕੋਈ ਨਹੀਂ ਅੰਮੀ, ਜੇ ਵੇਖ ਲੈਣਗੇ ਤੇ ਕਰ ਦੇਣਗੇ, ਤੇ ਨਹੀਂ ਤੇ ਅਸੀਂ ਵੀ ਤਾਂ ਬਥੇਰੀਆਂ ਉਹਨਾਂ ਨਾਲ ਵਧੀਕੀਆਂ ਕੀਤੀਆਂ ਹੀ ਆ, ਕਿੰਨਾ ਕੁਛ ਕਰਦੇ ਰਹੇ ਆ। ਤੇ ਉਹਨਾਂ ਦੇ ਮਨ ਦੇ ਵਿੱਚ ਵੀ ਤਾਂ ਗੁੱਸਾ ਹੈਗਾ ਵਾ, ਉਹ ਵੀ ਇਨਸਾਨ ਆ।
ਚੱਲ ਕੋਈ ਨਹੀਂ, ਗੁੱਸਾ ਵਾ ਤਾਂ ਕਰਕੇ ਗੁੱਸਾ ਤੇ ਬੈਠੇ ਰਹਿਣ ਫਿਰ, ਕਿੰਨਾ ਕੁ ਚਿਰ ਕਰਨਗੇ।
ਸਾਨੂੰ ਗੁੱਸਾ ਆਉਂਦਾ ਤੇ ਉਹਨਾਂ ਵੀ ਤਾਂ ਆਉਂਦਾ ਹੀ ਆ।
ਹੋਰ ਤੂੰ ਦੱਸ, ਉੱਥੇ ਠੀਕ ਠਾਕ ਆ ਸਭ?
ਉੱਥੇ ਤਾਂ ਅੰਮੀ ਜੀ ਸਭ ਵਧੀਆ ਠੀਕ ਠਾਕ ਆ।
ਹਾਂ,
ਚਲੋ ਇਹ ਆ ਵੀ ਹੁਣ ਅਸੀਂ ਵੀ ਚਲੋ ਰਲ ਮਿਲ ਕੇ ਇੱਕ ਦੂਜੇ ਨਾਲ ਕੰਮ ਕਰਦੀਆਂ ਵਾ। ਚਲ ਕਿ ਇਹ ਵੀ ਹੁਣ ਮੇਰੇ ਨਾਲ ਚੰਗੀ ਰਹਿੰਦੀ ਤੇ ਮੈਂ ਵੀ ਚੰਗੀ ਆ।
ਅੱਛਾ,
ਤੇ ਜੇ ਇਹ ਆ ਵੀ ਜੇ ਉਹ ਵਿਚਾਰੀ ਕੰਮ ਕਰਦੀ ਰਵੇ ਤੇ ਮੈਂ ਉਹਦੇ ਨਾਲ ਇਦਾਂ ਕਰਾਂ ਵੀ ਚਾਹੇ ਮੈਂ ਕੰਮ ਨਾ ਕਰਾਂ, ਬੈਠੀ ਰਵਾਂ ਬਹਾਨੇ ਮਾਰ ਕੇ, ਤੇ ਫਿਰ ਮੇਰੇ ਵਾਸਤੇ ਵੀ ਮਾੜੀ ਗੱਲ ਵਾ। ਤੇ ਚਲੋ ਰਲ ਮਿਲ ਕੇ ਕੰਮ ਕਰੀਦਾ ਬੜਾ ਸੋਹਣਾ ਟਾਈਮ ਲੰਘਣ ਦਿਆ, ਐਵੇਂ ਕਹਿਣ ਦੀ ਗੱਲ ਨਹੀਂ ਹੈਗੀ।
ਚਲੋ ਵੇਖ ਲਓ।
ਇਹ ਚਲੋ ਆਪਣੀ ਡਿਊਟੀਆਂ ਤੇ ਚਲ ਜਾਂਦੇ ਆ, ਭਾਜੀ ਵੀ ਚਲ ਜਾਂਦੇ ਆ, ਇਹ ਵੀ ਹਫ਼ਤੇ ਬਾਅਦ ਆਉਂਦੇ ਆ।
ਚੱਲ ਕੋਈ ਨਹੀਂ, ਜਿੱਦਾਂ ਤੁਹਾਡਾ ਲੰਘਦਾ ਨਾ ਟਾਈਮ ਲੰਘਾਓ, ਟਾਈਮ ਲੰਘਣਾ ਚਾਹੀਦਾ ਵਾ, ਠੀਕ ਵਾ ਨਾ?
ਹਾਂਜੀ।
ਤੇ ਸਹਿਮਤੀ ਨਾਲ ਰਹੋਗੀਆਂ ਤੇ ਵਧੀਆ ਹੋ ਜਾਊਗਾ। ਚੱਲ ਆਹ ਮੈਂ ਵੇਖਾਂ ਕੰਮ, ਕਹਿਣਾ ਕਿੱਥੇ ਗਈਆਂ ਵਾ, ਅਜੇ ਤੱਕ ਆਈਆਂ ਨਹੀਂ।
ਆਹੋ ਨਹੀਂ ਇਹ ਤਾਂ ਹੈ ਹੀ ਆ। ਚਾਹ ਦਾ ਕਰ ਲੈਣਾ ਸੀ ਮੈਂ, ਟਾਈਮ ਤੇ ਅੱਗੇ ਕਿੰਨਾ ਹੋ ਗਿਆ ਵਾ।
ਆ ਜਾ ਆ ਜਾ।
ਡੈਡੀ ਜੀ ਅਸੀਂ ਵੀ ਸ਼ਾਮਾਂ ਨੂੰ ਚੱਲ ਜਾਣਾ ਵਾ ਟਾਈਮ ਨਾਲ ਹੀ, ਤੇ ਮੇਰਾ ਇਰਾਦਾ ਵਾ ਵੀ ਮੈਂ ਨਾ ਜੋਬਨ ਨੂੰ ਫੋਨ ਕਰਾਂ ਭਲਾ।
ਅੱਛਾ, ਵੇਖ ਲਓ ਲਾ ਕੇ ਕੀ ਕਹਿੰਦਾ ਭਲਾ।
ਉਹ ਇਹੋ ਜੇ ਆਉਂਦਾ ਹੋਏ ਤੇ ਚੱਲ ਛੇਤੀ ਆ ਜਾਊਗਾ ਥੋੜ੍ਹੀ।
ਕਹਿੰਦਾ ਤਾਂ ਹੈ ਸੀ ਮੈਂ ਆ ਜਾਣਾ, ਗਾੜੀ ਦਾ ਪਤਾ ਕੋਈ ਨਹੀਂ ਹੈ।
ਫੋਨ ਤੇ ਡੈਡੀ ਜੀ ਚੁੱਕਣ ਨਹੀਂ ਡਿਆ, ਮੇਰੇ ਹਿਸਾਬ ਨਾਲ ਆਉਣ ਡਿਆ ਹੋਏ ਭਾਈ।
ਹੋ ਸਕਦਾ ਮੋਟਰਸਾਈਕਲ ਤੇ ਆਉਣਾ ਸੀ।
ਚਲੋ ਕੋਈ ਗੱਲ ਨਹੀਂ, ਆਹੋ ਵੇਖ ਲੈਂਦੇ, ਉਡੀਕ ਲੈਂਦੇ ਆ ਫਿਰ, ਫੇਰ ਕਹੂਗਾ ਮਿਲ ਕੇ ਨਹੀਂ ਗਏ।
ਚਲੋ ਕੋਈ ਨਹੀਂ, ਆਹੋ ਇਹ ਤਾਂ ਹੈ ਹੀ ਹੈ।
ਹਾਂਜੀ।
ਜੋਤ, ਮੇਰੀ ਗੱਲ ਸੁਣੋ, ਆਪਾਂ ਇੱਥੇ ਆ ਤੇ ਗਏ ਆ ਨਾ, ਪਰ ਇੱਥੇ ਆਏ ਆਪਾਂ ਸਿਰਫ ਰੁਪਿੰਦਰ ਦੇ ਮੂੰਹ ਨੂੰ ਆ, ਠੀਕ ਆ? ਜੇ ਮੰਮੀ ਹੁਣੇ ਕੋਈ ਗੱਲ ਕਰਨ, ਜਵਾਬ ਨਹੀਂ ਦੇਣਾ।
ਨਹੀਂ ਨਹੀਂ, ਮੈਂ ਨਹੀਂ ਕੋਈ ਵੀ ਗੱਲ ਕਰਦੀ।
ਹਾਂ, ਪਤਾ ਕਿਉਂ? ਜੇ ਅਸੀਂ ਤੇ ਇੱਥੇ ਘੜੀ ਦੀ ਘੜੀ ਰਹਿਣਾ ਵਾ, ਜਦੋਂ ਪ੍ਰਾਹੁਣੇ ਚੱਲ ਗਏ ਆਪਾਂ ਨਾਲ ਹੀ ਚੱਲ ਜਾਣਾ। ਮੈਨੂੰ ਰੁਪਿੰਦਰ ਨੇ ਮੈਸੇਜ ਕੀਤਾ ਸੀ, ਮੈਂ ਕਿਹਾ ਜੇ ਆਪਾਂ ਨਾ ਨਾ ਗਏ ਤੇ ਅਗਲੀ ਦਾ ਘਰ ਖਰਾਬ ਹੋਊ, ਅਸੀਂ ਉਹਦਾ ਕੋਈ ਨੁਕਸਾਨ ਕਰਨ 'ਚ ਰਾਜੀ ਥੋੜੀ ਆ, ਠੀਕ ਆ? ਤੇ ਆਪਾਂ ਚੱਲੀਏ, ਫਿਰ ਉਹਨੂੰ ਮਿਲ ਗਿਲ ਕੇ ਤੇ ਆਪਾਂ ਵਾਪਸ ਚੱਲ ਜਾਂਗੇ।
ਕੋਈ ਨਹੀਂ, ਠੀਕ।
ਲੈ ਬੱਲੇ ਜੋਬਨ, ਠੀਕ ਠਾਕ?
ਲੈ, ਮੈਂ ਤਾਂ ਲੇਟ ਹੋ ਗਿਆ। ਸਤਿ ਸ਼੍ਰੀ ਅਕਾਲ ਭਾਜੀ। ਵਧੀਆ। ਸਤਿ ਸ਼੍ਰੀ ਅਕਾਲ ਭਾਜੀ।
ਜੋਬਨ ਆ ਗਿਆ।
ਠੀਕ ਠਾਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ? ਹਾਂਜੀ, ਵਧੀਆ।
ਆ ਜਾ।
ਮੈਨੂੰ ਅੱਗੇ ਲੱਗਣ ਡਿਆ ਵੀ ਮੈਂ ਲੇਟ ਹੋ ਗਿਆ। ਬਹਿ ਜਾਓ। ਕਦੋਂ ਕਦੇ ਆਏ?
ਸਾਨੂੰ ਹੋ ਹੀ ਗਿਆ ਘੰਟਾ ਕਾਇਮ।
ਠੀਕ ਹੈ, ਠੀਕ ਆ। ਅਸੀਂ ਗਏ ਹਾਂ ਸਹੁਰੇ ਤੇ ਉਹ ਮੁੜ ਕੇ ਆਉਂਦੇ ਆਉਂਦੇ ਇੱਕ ਦੋ ਕੰਮ ਪੈ ਗਏ ਸੀ ਰਾਹ 'ਚ, ਤੇ ਮੈਂ ਕਿਹਾ ਚੱਲ ਉਹ ਵੀ ਕਰਦੇ ਆਉਂਦੇ ਆ।
ਹਾਂ ਤੂੰ। ਅੱਛਾ ਅੱਛਾ, ਠੀਕ ਹੈ ਠੀਕ ਹੈ। ਮੈਂ ਤੇ ਫੋਨ ਲਾਉਣ ਡਿਆ ਸੀ ਤੇ ਉਹ ਚੁੱਕਿਆ ਨਹੀਂ ਤੂੰ।
ਮੈਂ ਫਿਰ ਆ ਗਿਆ ਹਾਂ ਲਾਗੇ, ਮੈਂ ਫਿਰ ਸੋਚਿਆ ਵੀ ਘਰ ਜਾ ਕੇ ਗੱਲ ਕਰਦਾ ਵਾਂ।
ਠੀਕ ਆ।
ਚਾਹ ਪਾਣੀ ਪੀਤਾ ਨਹੀਂ ਅਜੇ?
ਚਾਹ ਪਾਣੀ ਪੀ ਲਿਆ?
ਠੀਕ ਆ। ਜੋਤ, ਜਾਓ ਕਰਾਓ ਵੀ ਉਹਨਾਂ ਨਾਲ ਕੰਮ ਹੈ।
ਚੱਲ ਰੁਪਿੰਦਰ, ਮੈਂ ਕਿਹਾ ਮਿਰਚਾਂ ਤੋੜ ਕੇ ਨਾ ਸਬਜ਼ੀ ਨੂੰ ਤੜਕਾ ਲਾ ਹੀ ਦਵਾਂ। ਵੇਖ ਲਾ, ਉਹਦਾ ਜੋਬਨ ਆ ਜਾਂਦਾ ਤੇ ਚੰਗਾ ਹੀ ਹੋ ਜਾਣਾ ਸੀ ਨਾ।
ਆਹੋ ਚੱਲ।
ਚੱਲ ਘੜੀ ਉਹ ਵੀ ਮਿਲ ਗਿਲ ਲੈਂਦੇ ਤੇ ਉਹਨਾਂ ਨੂੰ ਵੀ ਹੁੰਦਾ ਵੀ ਘਰੇ ਹੀ ਆ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਭਾਬੀ, ਤੁਸੀਂ ਤੁਸੀਂ ਕਦੋਂ ਦੇ ਆਏ?
ਹਾਂਜੀ, ਬਸ ਇਦਾਂ ਹੀ। ਹੋਰ ਠੀਕ ਠਾਕ?
ਵੀਰ ਜੀ ਵੀ ਆਏ ਨਾਲ?
ਹਾਂਜੀ ਹਾਂਜੀ, ਆਏ ਨੇ।
ਸੱਚੀ ਮੈਨੂੰ ਬੜੀ ਖੁਸ਼ੀ ਹੋਈ ਆ ਵੇਖ ਕੇ।
ਉਹ ਕੋਈ ਗੱਲ ਨਹੀਂ, ਤੁਹਾਡੇ ਕਰਕੇ ਤੇ ਅਸੀਂ ਆਏ ਆ। ਹੋਰ ਭਾਜੀ ਹੁਣਾਂ ਨੂੰ ਤੇ ਅਸੀਂ ਮਿਲ ਲਿਆ ਸੀ ਤੇ ਮੈਨੂੰ ਪਤਾ ਲੱਗਾ ਸੀ ਵੀ ਤੁਸੀਂ ਇੱਧਰ ਆਏ ਹੋ ਮਿਰਚਾਂ ਵਗੈਰਾ ਲੈਣ, ਤੇ ਮੈਂ ਤਾਂ ਕਰਕੇ। ਸਤਿ ਸ਼੍ਰੀ ਅਕਾਲ ਅੰਮੀ ਜੀ।
ਮਿਲ ਲਓ ਮੈਂ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਵਧੀਆ, ਠੀਕ ਠਾਕ।
ਪਾਣੀ ਧਾਣੀ ਪੀਤਾ ਵਾ?
ਪੀਤਾ, ਆਓ ਚੱਲੀਏ ਘਰ ਫਿਰ।
ਚਲੋ ਚਾਹ ਪਾਣੀ ਬਣਾ ਕੇ ਦਵਾਂ ਤੁਹਾਨੂੰ।
ਹੈਂ, ਆ ਜਾਓ, ਬੜੀ ਗਰਮੀ ਆ।